ਨਵੇਂ ਸਾਲ ਮੌਕੇ ਸਤਿ ਸ਼੍ਰੀ ਅਕਾਲ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ ਸੁਖਵੀਰ ਸਿੰਘ ਬਾਦਲ ਹਰਜਿਮਰਤ कौर ਬਾਦਲ ਤੇ ਵਿਕਰਮ ਮਚੀਠੀਆ ਵੀ ਨਜ਼ਰ ਆਏ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਉਹਨਾਂ ਵੱਲੋਂ ਅਰਦਾਸ ਕੀਤੀ ਗਈ ਹੈ ਸੁਖਵੀਰ ਬਾਦਲ ਤੇ ਹਰਜਿਮਰਤ कौर ਬਾਦਲ ਨਵੇਂ ਸਾਲ ਮੌਕੇ ਲੋਕਾਂ ਨੂੰ ਇੰਜ ਵਧਾਈ ਦਿੰਦੇ ਹੋਏ ਨਜ਼ਰ ਆਏ 2022 ਦੀ ਮੈਂ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲਾਖ ਲੱਖ ਵਧਾਈ ਦਿਨਾ ਪ੍ਰਬਾਰ ਸਾਹਿਬ ਆਏ ਹਨ ਪ੍ਰਮਾਤਮਾ ਦੇ ਚਰਨਾ ਚਰਦਾਸ ਬਿੰਦੀ ਕਰਨ ਵਾਸਤੇ ਕਿਹਾ ਜਿਹੜਾ ਨਵਾਂ ਸਾਲ ਆ ਸਾਰਿਆਂ ਵਾਸਤੇ ਖੁਸ਼ੀਆਂ ਦਾ ਸਾਥ ਹੋਵੇ ਪੰਜਾਬ ਤਰੱਕੀ ਕਰੇ ਖਾਲਸਾ ਪੰਥ ਦੀਆਂ ਜਿੰਨੀਆਂ ਕੋਈ ਸਮੱਸਿਆ ਸਾਰੀਆਂ ਹੱਲ ਹੋਣ ਪੰਜਾਬ ਤੇ ਦੇਸ਼ ਤਰੱਕੀ ਕਰੇ ਐਨਾ ਹੀ ਅੱਜ ਅਰਦਾਸ ਬਿੰਦੀ ਕਰਨ ਵਾਸਤੇ ਆ ਵੀ 90 ਵਰਸ ਦੀ ਆ ਬਹੁਤ ਬਹੁਤ ਵਧਾਈਆਂ ਦਿਨੀ ਆ ਗੁਰੂ ਰਾਮਦਾਸ ਪਾਤਸ਼ਾਹ ਦੀ ਦੇ ਚਰਨਾਸ਼ੀ ਅਰਦਾਸ ਕਰਦੀ ਆ ਕਿ ਨਵਾਂ ਸਾਲ ਖੁਸ਼ੀਆਂ ਦੇ ਖੇੜੇ ਲੈ ਕੇ ਆਏ ਨਾਮ ਸਿਮਰਨ ਸੇਵਾ ਸੰਗਤ ਦੀ ਦਾਤ ਨਾਲ ਸਾਡੇ ਸਾਰਿਆਂ ਦੀ ਝੋਲੀ ਗੁਰੂ ਸਾਹਿਬ ਖਸ਼ਣ ਸਾਡੇ ਪੰਜਾਬ ਨੂੰ ਚੜ੍ਹਦੀ ਕਲਾ შე ਰੱਖਣ ਤੇ ਸਮੂਹ ਪੰਥ ਨੂੰ ਪਾਈਚਾਰੇ ਨੂੰ ਬਹੁਤ ساری ਖੁਸ਼ੀਆਂ ਰਹਿਮਤਾਂ ਨਾਲ ਸਾਡੀਆਂ ਝੋਲੀਆਂ ਗੁਰੂ ਸਾਹਿਬ ਨੇ ਵਾਚਣ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਹਰ ਸਾਲ ਵਾਂਗੂ ਨਤਮਸਤਕ ਹੋ ਕੇ ਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਕਮਲਾਂ 'ਚ ਜੋੜ ਕੇ ਰੱਖਣ ਸਮੱਤ ਬਖਸ਼ਿਸ਼ ਕਰਨ ਖੁਸ਼ੀਆਂ ਬਖਸ਼ਿਸ਼ ਕਰਨ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਦੀ ਸਮੱਤ ਤੇ ਸਮਰੱਥਾ ਬਖਸ਼ਿਸ਼ ਕਰਨ ਅਸੀਂ ਕਿੰਨੇ ਕਿੰਨੇ ਭੁੱਲਣਹਾਰ ਆ ਇਸ ਗੁਰੂ ਘਰ ਦੇ ਕੂਕਰ ਆ ਝਾੜੂ ਬਰਦਾਰ ਆ ਔਰ ਜੀਵਨ 'ਚ ਸੰਸਾਰ 'ਚ ਵਿਚਰਦੇ ਆ ਕਲਯੁਗੀ ਜੀਵ ਆ अनेका ਭੁੱਲਾ ਹੋ ਜਾਂਦੀਆਂ ਇਸ ਲਈ ਗੁਰੂ ਸਾਹਿਬ ਕਿਰਪਾ ਕਰਨ ਨਾਮ ਦੀ ਦਾਤ ਬਖਸ਼ਿਸ਼ ਕਰਨ ਆਪਣੇ ਚਰਨਾ ਕਮਲਾਂ ਨਾਲ ਜੋੜ ਕੇ ਰੱਖਣ ਸਤ ਬਖਸ਼ਿਸ਼ ਕਰਨ ਪਰਿਵਾਰ ਚ ਪੰਜਾਬ ਚ ਦੇਸ਼ ਚ ਪਿਆਰ ਇਤਿਫਾਕ ਚੜ੍ਹਦੀ ਕਲਾ ਚ ਸਾਰਿਆਂ ਨੂੰ ਰੱਖਣ ਖੁਸ਼ੀਆਂ ਬਖਸ਼ਿਸ਼ ਕਰਨ ਮਨ ਦੀਆਂ ਮਰਾਦਾ ਪੂਰੀਆਂ ਕਰਨ ਇਹ ਹੀ ਹਰ ਸਾਲ ਦੀ ਪਿਛਲਾ ਸਾਲ ਲੰਘਿਆ ਨਵਾਂ ਸਾਲ ਚੜ੍ਹਿਆ ਗੁਰੂ ਸਾਹਿਬ ਹਮੇਸ਼ਾ ਹੀ ਆਪ ਦਾ ਮਿਹਰ ਭਰਿਆ ਹੱਥ ਸਾਡੇ ਸਾਰਿਆਂ ਤੇ ਰੱਖਣ ਔਰ ਸਾਡੀਆਂ ਭੁੱਲਾਂ ਗਲਤੀਆਂ ਬਖਸ਼ ਲੈਣ ਆਪਣਾ ਬਣਾ ਲੈ ਬਹੁਤ ਬਹੁਤ ਤੁਹਾਨੂੰ ਸਭ ਨੂੰ 2024 ਦੀ ਵਧਾਈ ਹੋਵੇ ਗੁਰੂ ਸਾਹਿਬ ਅੰਗ ਸੰਗ ਸਹਾਈ ਰਹੇ ਥੈਂਕ ਯੂ ਵਾਹਿਗੁਰੂ ਜੀ ਕੀ